ਵੀਰ ਜੀ, ਇਹ ਪੁਰਾਣਾ ਵਿਰਾਸਤ ਹੀ, ਆਪਣੀ ਪੁਰਾਣਾ ਕਲਚਰ ਹੀ, ਜੋ ਲੋਕ ਵੀਰ ਜੀ ਇਹ ਭੁੱਲ ਚੁੱਕੇ ਸੀ। ਆਪਾਂ ਨੂੰ ਸ਼ੌਂਕ ਹੀ ਭਾਜੀ ਇਹਨਾਂ ਚੀਜ਼ਾਂ ਨਾਲ ਲਾਈਏ, ਜੋ ਪੁਰਾਣਾ ਵੇਲਾ ਤੁਹਾਨੂੰ ਪਤਾ ਸਹੀ ਹੁੰਦਾ ਸੀ। ਜਿੱਦਾਂ ਵੀਰ ਜੀ ਸਾਈਕਲ ਸੀ ਦੋਧੀਆਂ ਵਾਲਾ, ਦੋਧੀ ਵੀ ਸਾਈਕਲ ਤੇ ਦੁੱਧ ਇਕੱਠਾ ਕਰਦੇ ਹੁੰਦੇ ਸੀ। ਆਪਣੇ ਕਿਸਾਨ ਵੀਰ ਬਲਦਾਂ ਨਾਲ ਖੇਤੀ ਕਰਦੇ ਹੁੰਦੇ ਸੀ। ਫੱਟੀਆਂ ਹੁੰਦੀਆਂ ਸੀ, ਸਰਕਾਰੀ ਸਕੂਲ ਵਿੱਚ ਪੜ੍ਹਨਾ, ਗਾਜੀ ਨਾਲ ਕਲਮ ਨਾਲ ਲਿਖਣਾ, ਗਾਜੀ ਨਾਲ ਮਿਟਾਉਣਾ ਭਾਜੀ, ਇੱਦਾਂ ਇੱਕ ਮਧਾਣੀ ਹੁੰਦੀ ਸੀ। ਇਹ ਸਮੇਂ ਦੇ ਹਿਸਾਬ ਨਾਲ ਜੋ ਭਾਜੀ ਚੀਜ਼ਾਂ ਇਹ ਲੋਪ ਹੋ ਚੁੱਕੀਆਂ, ਆਪਣੇ ਮਨ 'ਚ ਭਾਜੀ ਸ਼ੌਂਕ ਹੀ ਇਹਨਾਂ ਚੀਜ਼ਾਂ ਨਾਲ। ਜੋ ਸਰਕਾਰੀ ਸਕੂਲ ਵਿੱਚ ਪੜ੍ਹਦੇ ਤਾਂ ਪਤਾ ਫੱਟੀਆਂ ਚੱਲਦੀਆਂ ਹੁੰਦੀਆਂ ਸੀ, ਪਹਾੜੇ ਚੱਲਦੇ ਹੁੰਦੇ ਸੀ। ਹੁਣ ਸਮੇਂ ਦੇ ਹਿਸਾਬ ਨਾਲ ਭਾਜੀ ਇਹ ਚੀਜ਼ਾਂ ਲੋਪ ਹੋ ਚੁੱਕੀਆਂ। ਜਾਂ ਚਰਖੇ ਸਵਾਣੀਆਂ ਕਰਦੀਆਂ ਹੁੰਦੀਆਂ ਸੀ ਭਾਜੀ, ਚੱਕੀ ਹੁੰਦੀ ਸੀ ਉਦੋਂ, ਚੱਕੀ ਨੂੰ ਹੱਥ ਨਾਲ ਗੇੜਨਾ, ਹੱਥੀਂ ਜਾਣੀ ਖੁਰਾਕਾਂ ਖੁੱਲੀਆਂ ਹੁੰਦੀਆਂ ਸੀ, ਕੰਮ ਹੱਥੀਂ ਕਰਨਾ। ਹੁਣ ਸਮੇਂ ਦੇ ਭਾਜੀ ਉਸ ਸਮੇਂ 'ਚ ਬਹੁਤ ਬਦਲਾਅ ਆ।
ਉਹ ਫਟਾਫਟ ਗੱਡੀ ਨੂੰ ਡਰਾਈਵਰਾ ਭਜਾਈ ਜਾ, ਭਜਾਈ ਜਾ, ਭਜਾਈ ਜਾ। ਫਟਾਫਟ ਗੱਡੀ ਨੂੰ ਡਰਾਈਵਰਾ ਭਜਾਈ ਜਾ, ਭਜਾਈ ਜਾ, ਭਜਾਈ ਜਾ। ਉਹਦੇ ਦਰ ਤੋਂ ਸਵਾਲੀ ਕੋਈ ਮੁੜਦਾ ਨਾ ਖਾਲੀ, ਉਹਦੇ ਦਰ ਤੋਂ ਸਵਾਲੀ ਕੋਈ ਮੁੜਦਾ ਨਾ ਖਾਲੀ। ਰੇਸ ਥੋੜੀ ਥੋੜੀ ਆਪੇ ਤੂੰ ਵਧਾਈ ਜਾ। ਫਟਾਫਟ ਗੱਡੀ ਨੂੰ ਡਰਾਈਵਰਾ ਭਜਾਈ ਜਾ, ਭਜਾਈ ਜਾ, ਭਜਾਈ ਜਾ।
ਇਹ ਸਮਾਗਮ ਦੇ ਵਿੱਚ ਇੱਕ ਵੀਰ ਆ ਰੇਹੜੀ ਲੈ ਕੇ ਆਇਆ ਹੈ। ਉਹਨੇ ਆਪਣੀ ਰੇਹੜੀ ਨੂੰ ਪੁਰਾਤਨ ਚੀਜ਼ਾਂ ਦੇ ਨਾਲ ਸ਼ਿੰਗਾਰਿਆ ਹੈ। ਬਹੁਤ ਸੋਹਣਾ ਲੱਗਾ ਵੇਖ ਕੇ। ਸਤਿਗੁਰੂ ਕਿਰਪਾ ਕਰੇ, ਇਸੇ ਤਰ੍ਹਾਂ ਹੀ ਸਾਰੀਆਂ ਸੰਗਤਾਂ ਨੂੰ ਪਿਆਰ ਕਰਨ। ਕਈਆਂ ਸੰਗਤਾਂ ਨੇ ਇਹਨਾਂ ਪਿਆਰ ਕੀਤਾ, ਸਨਮਾਨਿਤ ਵੀ ਕੀਤਾ ਹੈ। ਪੁਰਾਣੀ ਵਿਰਾਸਤ ਨੂੰ ਸੰਭਾਲ ਕੇ ਬੈਠੇ ਨੇ। ਇਹ ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਦੇ ਵਿੱਚ, ਆਉਣ ਵਾਲੀ ਪੀੜ੍ਹੀ ਦੇ ਵਿੱਚ ਉਹਨਾਂ ਨੂੰ ਇਹ ਮੈਸੇਜ ਆ।
ਤਰ੍ਹਾਂ ਜੋ ਆਪਣੀ ਮਾਂ ਬੋਲੀ ਆ, ਪੰਜਾਬੀ ਮਾਂ ਬੋਲੀ ਆ, ਉਹਦੀ ਉਹ ਚੜ੍ਹਦੀ ਕਲਾ ਵਾਸਤੇ, ਉਹਨੂੰ ਪ੍ਰਮੋਟ ਕਰਨ ਵਾਸਤੇ ਉਹਨਾਂ ਨੇ ਆਪਣੀ ਜਿਹੜੀ ਰੇਹੜੀ ਬਣਾਈ ਆ, ਉਹਦੇ ਉੱਤੇ ਸਾਰਾ ਜਿਹੜਾ ਪੁਰਾਣਾ ਵਿਰਸਾ ਸੀਗਾ ਉਹਨਾਂ ਨੇ ਪ੍ਰਦਰਸ਼ਨ ਕੀਤਾ ਵਾ ਤੇ ਸਾਨੂੰ ਬਹੁਤ ਵਧੀਆ ਲੱਗਾ ਵਾ। ਸੋ ਇਸ ਕਰਕੇ ਅਸੀਂ ਵੀਰ ਦਾ ਧੰਨਵਾਦ।
ਹਾਂਜੀ ਬਾਈ ਜੀ, ਇਹ ਰੇਹੜੀ ਬਣਾਉਣ ਦੀ ਕਿਵੇਂ ਸੋਚੀ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਪਹਿਲਾਂ ਮੈਂ ਵੀਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਕੀਮਤੀ ਟਾਈਮ ਕੱਢ ਕੇ ਸਾਡੇ ਕੋਲ ਪਹੁੰਚੇ ਹੋ। ਵੀਰ ਜੀ, ਇਹ ਪੁਰਾਣਾ ਵਿਰਾਸਤ ਹੀ, ਆਪਣੀ ਪੁਰਾਣਾ ਕਲਚਰ ਹੀ, ਜੋ ਲੋਕ ਵੀਰ ਜੀ ਇਹ ਭੁੱਲ ਚੁੱਕੇ ਸੀ। ਆਪਾਂ ਨੂੰ ਸ਼ੌਂਕ ਹੀ ਭਾਜੀ ਇਹਨਾਂ ਚੀਜ਼ਾਂ ਨਾਲ ਲਾਈਏ, ਜੋ ਪੁਰਾਣਾ ਵੇਲਾ ਤੁਹਾਨੂੰ ਪਤਾ ਸਹੀ ਹੁੰਦਾ ਸੀ। ਜਿੱਦਾਂ ਵੀਰ ਜੀ ਸਾਈਕਲ ਸੀ ਦੋਧੀਆਂ ਵਾਲਾ, ਦੋਧੀ ਵੀ ਸਾਈਕਲ ਤੇ ਦੁੱਧ ਇਕੱਠਾ ਕਰਦੇ ਹੁੰਦੇ ਸੀ। ਆਪਣੇ ਕਿਸਾਨ ਵੀਰ ਬਲਦਾਂ ਨਾਲ ਖੇਤੀ ਕਰਦੇ ਹੁੰਦੇ ਸੀ। ਫੱਟੀਆਂ ਹੁੰਦੀਆਂ ਸੀ, ਸਰਕਾਰੀ ਸਕੂਲ ਵਿੱਚ ਪੜ੍ਹਨਾ, ਗਾਜੀ ਨਾਲ ਕਲਮ ਨਾਲ ਲਿਖਣਾ, ਗਾਜੀ ਨਾਲ ਮਿਟਾਉਣਾ ਭਾਜੀ, ਇੱਦਾਂ ਇੱਕ ਮਧਾਣੀ ਹੁੰਦੀ ਸੀ। ਇਹ ਸਮੇਂ ਦੇ ਹਿਸਾਬ ਨਾਲ ਜੋ ਭਾਜੀ ਚੀਜ਼ਾਂ ਇਹ ਲੋਪ ਹੋ ਚੁੱਕੀਆਂ, ਆਪਣੇ ਮਨ 'ਚ ਭਾਜੀ ਸ਼ੌਂਕ ਹੀ ਇਹਨਾਂ ਚੀਜ਼ਾਂ ਨਾਲ। ਜੋ ਸਰਕਾਰੀ ਸਕੂਲ ਵਿੱਚ ਪੜ੍ਹਦੇ ਤਾਂ ਪਤਾ ਫੱਟੀਆਂ ਚੱਲਦੀਆਂ ਹੁੰਦੀਆਂ ਸੀ, ਪਹਾੜੇ ਚੱਲਦੇ ਹੁੰਦੇ ਸੀ। ਹੁਣ ਸਮੇਂ ਦੇ ਹਿਸਾਬ ਨਾਲ ਭਾਜੀ ਇਹ ਚੀਜ਼ਾਂ ਲੋਪ ਹੋ ਚੁੱਕੀਆਂ। ਜਾਂ ਚਰਖੇ ਸਵਾਣੀਆਂ ਕਰਦੀਆਂ ਹੁੰਦੀਆਂ ਸੀ ਭਾਜੀ, ਚੱਕੀ ਹੁੰਦੀ ਸੀ ਉਦੋਂ, ਚੱਕੀ ਨੂੰ ਹੱਥ ਨਾਲ ਗੇੜਨਾ, ਹੱਥੀਂ ਜਾਣੀ ਖੁਰਾਕਾਂ ਖੁੱਲੀਆਂ ਹੁੰਦੀਆਂ ਸੀ, ਕੰਮ ਹੱਥੀਂ ਕਰਨਾ। ਹੁਣ ਸਮੇਂ ਦੇ ਭਾਜੀ ਉਸ ਸਮੇਂ 'ਚ ਬਹੁਤ ਬਦਲਾਅ ਆ।
ਹੂੰ ਤੇ ਤੁਸੀਂ ਇਸ ਰੇਹੜੀ ਬਣਾ ਕੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਇਹ ਵੀਰ ਜੀ ਮੈਸੇਜ ਆਪਣਾ ਇਹੀ ਆ ਵੀ ਇਹ ਆਪਣੀ ਜੋ ਚੀਜ਼ਾਂ ਆਪਾਂ ਲਾਈਆਂ ਪੁਰਾਣੀ ਵਿਰਾਸਤ ਦਾ ਭਾਜੀ, ਕਿੱਦਾਂ ਊੜਾ ਆੜਾ ਲਿਖਾਇਆ, ਤੁਹਾਨੂੰ ਪਤਾ ਹੁਣ ਪੰਜਾਬ ਦੀ ਊੜੇ ਦਾ ਟ੍ਰੈਂਡ ਭਾਜੀ ਖਤਮ ਹੁੰਦਾ ਜਾਂਦਾ ਹੌਲੀ ਹੌਲੀ, ਪੰਜਾਬੀ ਗੁਰਮੁਖੀ ਦਾ ਖਤਮ ਹੁੰਦਾ ਜਾਂਦਾ ਟ੍ਰੈਂਡ। ਜਿੱਦਾਂ ਆਪਣੇ ਭਾਜੀ ਪਲੰਘ ਲਾਇਆ, ਪਲੰਘ ਪਹਿਲਾਂ ਵਿਆਹਾਂ ਸ਼ਾਦੀਆਂ ਘਰਾਂ ਦੀ ਸ਼ਾਨ ਹੁੰਦੇ ਸੀ, ਪਹਾੜੇ ਲਿਖਾਏ ਆਪਾਂ। ਚਲੋ ਹੁਣ ਤੇ ਟੇਬਲ ਚੱਲ ਪਏ ਭਾਜੀ, ਚਰਖੇ ਆ, ਜਿੱਦਾਂ ਸਵਾਣੀਆਂ ਚਰਖਾ ਕਰਦੀਆਂ ਹੁੰਦੀਆਂ ਸੀ, ਤੁਹਾਨੂੰ ਪਤਾ ਚੱਕੀ ਲਾਈ ਆ, ਜੋ ਚੱਕੀ ਆਪਾਂ ਹੱਥ ਨਾਲ ਆਟਾ ਪੀਹਣਾ, ਹੱਥੀਂ ਕੰਮ ਕਰਨਾ, ਸਾਈਕਲ ਦੋਧੀਆਂ ਜਾਂ ਦੋਧੀ ਵੀ ਸਾਈਕਲ ਤੇ ਦੁੱਧ ਇਕੱਠਾ ਕਰਦੇ ਹੁੰਦੇ ਸੀ।
ਸਮੇਂ ਦੇ ਹਿਸਾਬ ਨਾਲ ਜੋ ਇਹ ਚੀਜ਼ਾਂ ਭਾਈ ਲੋਪ ਹੋ ਚੁੱਕੀਆਂ। ਆਪਣਾ ਮੈਸੇਜ ਵੀਰ ਜੀ ਇਹੀ, ਇਹਨੂੰ ਕੋਈ ਵੇਖੇ, ਵੇਖ ਕੇ ਕੋਈ ਪੁਰਾਣਾ ਵੇਲਾ ਚੇਤਾ ਕਰੇ, ਤੁਹਾਨੂੰ ਪਤਾ ਉਹ ਸਮਾਂ ਸਹੀ ਸੀ। ਹੁਣ ਇਸ ਸਮੇਂ ਦੇ ਹਿਸਾਬ ਨਾਲ ਇਹ ਚੀਜ਼ਾਂ ਲੋਪ ਹੋ ਚੁੱਕੀਆਂ ਭਾਜੀ।
ਇਹ ਤੋਂ ਕੰਮ ਕੀ ਲੈਂਦੇ ਹੋ ਤੁਸੀਂ?
ਕੰਮ ਆਪਣਾ ਭਾਜੀ ਫੋਨ ਤੇ ਹੀ ਚੱਲਦਾ, ਜੋ ਵੀ ਕੰਮ ਹੋਵੇ ਫੋਨ ਤੇ ਕਨੈਕਟ ਫੋਨ ਆ ਜਾਂਦਾ, ਭਾਜੀ ਕੰਮ ਤੇ ਚੱਲ ਜਾਈਦਾ ਵਾ।
ਨਹੀਂ ਨਹੀਂ, ਕੰਮ ਕੀ, ਕਿਹੜੇ ਕਿਹੜੇ ਕੰਮ ਲੈਂਦੇ? ਸਵਾਰੀਆਂ ਢੋਣ ਵਾਸਤੇ ਰੱਖੀ ਹੈ?
ਹਾਂਜੀ ਭਾਈ, ਸਮਾਂ ਸਵਾਰੀਆਂ ਵੀ ਢੋਈ ਦੀਆਂ ਵਾ, ਬੈੱਡ, ਜੋ ਵੀ ਕੰਮ ਮਿਲੇ ਆਪਣਾ ਭਾਜੀ ਕੰਮ ਫੋਨ ਤੇ ਹੀ ਆ।
ਤੇ ਜਦੋਂ ਭਾਰਾ ਸਮਾਨ ਲਾਦੇ ਤੇ ਫਿਰ ਖਰਾਬ ਨਹੀਂ ਹੁੰਦੀ?
ਨਹੀਂ ਭਾਰਾ ਭਾਜੀ, ਬਸ ਵੀਹਾਂ ਤੋੜਿਆਂ ਦਾ ਪੱਲਾ ਰੱਖੀਦਾ ਨਾਲ ਭਾਜੀ, ਉਹ ਪੱਲਾ ਵਿਛਾ ਲਈਦਾ ਫਿਰ।
ਅੱਛਾ ਅੱਛਾ। ਤੇ ਲੋਕ ਜਦੋਂ ਦੇਖਦੇ ਆ, ਫਿਰ ਲੋਕ ਖਿਲਾਰ ਖਿਲਾਰ ਕੇ ਫੋਟੋਆਂ ਫਾਟੋਆਂ ਖਿਚਾਉਂਦੇ ਇਹਦੇ ਨਾਲ?
ਹਾਂਜੀ ਭਾਈ, ਲੋਕ ਵੇਖ ਕੇ ਖੁਸ਼ ਹੁੰਦੇ ਆ ਵੀ ਵਧੀਆ ਚੀਜ਼ ਬਣਾਈ ਮੁੰਡੇ ਨੇ। ਫੋਟੋਆਂ ਵੀ ਭਾਜੀ ਖਿੱਚਦੇ, ਵੀਡੀਓ ਵੀ ਬਣਾਉਂਦੇ। ਹੁਣ ਵੀ ਭਾਜੀ ਆ ਸੁਰ ਸਿੰਘ ਦੀ ਧਰਤੀ ਤੇ ਆਪਾਂ ਆਏ ਆ। ਅੱਜ ਰਾਤ ਵਿੱਚ ਵੀ ਕਾਫੀ ਵੀਰਾਂ ਨੇ ਆਪਾਂ ਡੋਕੇ ਡਾ ਕੇ ਪੁੱਛਿਆ ਸੀ, ਇੱਥੇ ਵੀ ਵੀਰਾਂ ਨੇ ਕਾਫੀ ਵੀਰਾਂ ਨੇ ਵੀਡੀਓ ਬਣਾਈ ਸੀ, ਵਧੀਆ ਚੀਜ਼ ਬਣਾਈ ਮੁੰਡੇ ਨੇ।
ਲੋਕ ਕਿੱਦਾਂ ਦਾ ਰਿਸਪੌਂਸ ਦਿੰਦੇ ਜਦੋਂ ਇਹ ਰੇਹੜੀ ਨੂੰ ਵੇਖਦੇ ਆ?
ਵੇਖ ਕੇ ਬਹੁਤ ਵਧੀਆ ਖੁਸ਼ੀ ਹੁੰਦੀ ਹੈ ਅਗਲੇ ਦੇ ਮਨ ਨੂੰ ਵੀ। ਅਗਲੇ ਕਹਿੰਦੇ ਵਧੀਆ ਸੋਹਣੀ ਚੀਜ਼ ਬਣਾਈ, ਫਿਰ ਆਪਾਂ ਨੂੰ ਭਾਜੀ ਖੁਸ਼ੀ ਮਿਲਦੀ ਜਦੋਂ ਅਗਲੇ ਨੂੰ ਚੰਗਾ ਲੱਗਦਾ, ਜੋ ਹਰ ਕੋਈ ਵੇਖਦਾ ਵਾ, ਵੇਖ ਕੇ ਖੁਸ਼ ਹੁੰਦਾ ਵੀ ਮੁੰਡੇ ਪੁਰਾਣਾ ਕਲਚਰ ਦੀ ਪੁਰਾਣੀ ਵਿਰਾਸਤ ਸਾਂਭੀ ਵੀਰ ਨੇ।
ਹੂੰ ਤੁਹਾਡੇ ਮਨ 'ਚ ਕਿਵੇਂ ਆਈ ਇਹ ਚੀਜ਼ ਬਣਾਉਣ ਦੀ?
ਇਹ ਮਨ 'ਚ ਭਾਜੀ ਸ਼ੌਂਕ ਹੀ ਇਹਨਾਂ ਚੀਜ਼ਾਂ ਨਾਲ, ਆਪਣਾ ਪੰਜਾਬ ਦੀ ਜੰਮਪਲ ਆ, ਪੰਜਾਬ ਦੀ ਧਰਤੀ ਮਿੱਟੀ ਏ, ਇਹਨਾਂ ਚੀਜ਼ਾਂ ਨਾਲ ਭਾਜੀ ਪਿਆਰ ਹੀ ਆਪਾਂ ਨੂੰ। ਇਹ ਚੀਜ਼ ਸੋਚੀ ਵੀ ਲਾਈਏ, ਦੁਨੀਆ ਨੂੰ ਜਗਾਈਏ, ਦੁਬਾਰਾ ਤੋਂ ਪੁਰਾਣਾ ਵੇਲਾ ਲਿਆਈਏ।
ਹੂੰ ਤੇ ਇਹ ਇਹਦੇ ਵਿੱਚ ਕੋਈ ਤੁਹਾਡਾ ਮਾਨ ਸਨਮਾਨ ਵੀ ਹੋਇਆ ਇਹ ਰੇਹੜੀ ਨੂੰ ਵੇਖ ਕੇ?
ਹਾਂਜੀ, ਮਾਨ ਸਨਮਾਨ ਹੁਣ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਭਾਈ ਦਸ ਹਜ਼ਾਰ ਦੇ ਸਨਮਾਨ ਹੋ ਚੁੱਕੇ ਵਾਹਿਗੁਰੂ ਦੀ ਕਿਰਪਾ ਨਾਲ। ਪਹਿਲਾ ਸਨਮਾਨ ਬਾਬਾ ਆਪਣਾ ਵੀਰ ਜੀ ਸਭਰਾਵਾਂ ਦੀ ਧਰਤੀ ਬਾਬਾ ਸਾਧ ਸਿੰਘ ਜਥੇਬੰਦੀ ਵੱਡਾ ਵੀਰ ਹਰਪ੍ਰੀਤ ਸਭਰਾ, ਉਹਨਾਂ ਨੇ ਇਕਵੰਜਾ ਸੌ ਰੁਪਏ ਸਨਮਾਨਿਤ ਕੀਤਾ ਭਾਜੀ। ਦੂਜਾ ਸਨਮਾਨ ਹੋਇਆ ਭਾਜੀ ਆਪਣੇ ਧੁੰਨ ਪਿੰਡ ਖੇਮਕਰਨ ਹਲਕੇ 'ਚ, ਉੱਥੇ ਇਕਵੰਜਾ ਸੌ ਰੁਪਏ ਦਾ।
ਅੱਛਾ ਅੱਛਾ।
ਤੀਜਾ ਸਨਮਾਨ ਵੀਰ ਜੀ ਆਪਣੇ ਪਿੰਡ ਬ੍ਰਹਮਪੁਰੇ ਧਰਤੀ ਤਿੰਨ ਨਵੰਬਰ ਨੂੰ ਮੇਲਾ ਸੀ, ਉੱਥੇ ਵੀਰਾਂ ਨੇ ਆਪਣੇ ਵੀਰ ਦਿਲਬਾਗ ਹੋਣੀ, ਵੀਰ ਮਾਈ ਹੋਣੀ, ਵੀਰ ਜਪਜੋਤ ਨੇ, ਜਪਜੀਤ ਨੇ, ਹੋਰ ਵੀਰਾਂ ਨੇ ਵੀਰ ਜੀ ਇਕਵੰਜਾ ਸੌ ਰੁਪਏ ਸਨਮਾਨਿਤ ਕੀਤਾ ਸੀ।
ਤੇ ਰੇਹੜੀ ਵੇਖ ਕੇ ਹੀ?
ਰੇਹੜੀ ਵੇਖ ਕੇ ਪੰਜਾਬ ਦਾ ਕਲਚਰ। ਛੇ ਤਰੀਕ ਨੂੰ ਭਾਜੀ ਬਾਬਾ ਸਾਧ ਸਿੰਘ ਸਭਰਾਵਾਂ ਵਾਲੇ ਐਨ ਆਰ I ਵੀਰ, ਉਹਨਾਂ ਦੇ ਸੰਯੋਗ ਸਦਕਾ ਦਸ ਹਜ਼ਾਰ ਰੁਪਇਆ ਸੋਨੇ ਦੀ ਮੁੰਦਰੀ ਨਾਲ ਭਾਈ ਸਨਮਾਨ ਹੋਇਆ ਆਪਣਾ।
ਅੱਛਾ ਅੱਛਾ। ਤੇ ਮੇਲਾ ਕਿਲਾ ਲੈ ਕੇ ਜਾਂਦੇ ਹੋ ਇਹਨੂੰ?
ਉਹ ਹਾਂਜੀ, ਮੇਲਿਆਂ ਦੀ ਖਰੀਦੀ ਆ। ਆ ਪੰਦਰਾਂ ਦਸੰਬਰ ਨੂੰ ਭਾਜੀ ਰਾਣੀ ਵਾਲਾ ਦੀ ਧਰਤੀ ਤੇ ਕਬੱਡੀ ਕੱਪ ਸੀ, ਉੱਥੇ ਐਨ ਆਰ I ਦੇ ਸੰਯੋਗ ਨਾਲ ਆਪਣਾ ਵੀਰ ਜੀ ਗਿਆਰਾਂ ਹਜ਼ਾਰ ਰੁਪਇਆ ਸਨਮਾਨਿਤ ਹੋਇਆ ਸੀ।
ਅੱਛਾ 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 ਅੱਛਾ। ਮਤਲਬ ਜਦੋਂ ਤੁਸੀਂ ਮੇਲੇ ਲੈ ਕੇ ਜਾਂਦੇ ਹੋ, ਲੋਕ ਮਾਨ ਸਨਮਾਨ ਵੀ ਕਰਦੇ ਆ?
ਹਾਂਜੀ ਭਾਜੀ, ਲੋਕ ਵੇਖਦੇ, ਵੇਖ ਕੇ ਖੁਸ਼ ਹੁੰਦੇ, ਮਾਨ ਸਨਮਾਨ ਕਰਦੇ, ਆਪਾਂ ਨੂੰ ਵੀ ਚਲੋ ਵਧੀਆ ਹੁੰਦਾ ਵੀ ਚਲੋ ਅਗਲੇ ਨੂੰ ਚੀਜ਼ ਚੰਗੀ ਲੱਗੀ ਭਾਜੀ।
ਜਿਹੜੇ ਸਾਡੇ ਨਾ ਬੱਚੇ ਪੰਜਾਬੀ ਨਾਲੋਂ ਟੁੱਟ ਰਿਹਾ, ਮਾਂ ਪਿਓ ਸਾਡੇ ਕਹਿੰਦੇ ਸਾਡਾ ਬੱਚਾ ਅੰਗਰੇਜ਼ੀ ਪੜ੍ਹੇ, ਹਨਾ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਹਾਂਜੀ ਭਾਜੀ, ਮੈਂ ਸੁਨੇਹਾ ਸੀ ਜਿੰਨਾ ਆਪਣੀ ਪੰਜਾਬੀ ਗੁਰਮੁਖੀ ਪੰਜਾਬੀ ਮਾਂ ਬੋਲੀ, ਆਪਾਂ ਇਹਨੂੰ ਭੁੱਲੀਏ ਨਾ ਭਾਜੀ, ਇਹਨੂੰ ਆਪਾਂ ਸਾਂਭ ਕੇ ਰੱਖੀਏ। ਆਪਾਂ ਨੂੰ ਜਿਵੇਂ ਅੰਗਰੇਜ਼ੀ ਜ਼ਰੂਰੀ ਆ, ਉਵੇਂ ਭਾਜੀ ਪੰਜਾਬੀ ਵੀ ਜ਼ਰੂਰੀ ਆ, ਆਪਾਂ ਨੂੰ ਪੰਜਾਬੀ ਪੜ੍ਹਨੀ ਵੀ ਚਾਹੀਦੀ ਆ, ਇਹਨਾਂ ਚੀਜ਼ਾਂ ਵੱਲ ਵੀ ਧਿਆਨ ਦੇਣਾ ਚਾਹੀਦਾ ਵਾ।
ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੀ ਹੋ ਸਾਧ ਸੰਗਤ ਜੀ, ਜੋ ਸਾਰੀਆਂ ਸਿੱਖ ਸੰਗਤਾਂ ਨੂੰ ਪਤਾ ਹੈ ਕਿ ਸ੍ਰੀ ਮਾਨ ਸੰਤ ਬਾਬਾ ਦਇਆ ਸਿੰਘ ਸਾਹਿਬ ਜੀ ਸੱਚਖੰਡ ਵਾਸੀ, ਉਹਨਾਂ ਦੀ ਇਹ ਗਿਆਰ੍ਹਵੀਂ ਬਰਸੀ ਜਿਹੜੀ ਆ ਉਹ ਚੜ੍ਹਦੀ ਕਲਾ ਦੇ ਨਾਲ ਬਾਰ੍ਹਵੇਂ ਜਾਨਸ਼ੀਨ ਸਿੰਘ ਸਾਹਿਬ ਬਾਬਾ ਅਵਤਾਰ ਸਿੰਘ ਸਾਹਿਬ ਜੀ ਹੁਣਾਂ ਦੇ ਅਤੇ ਹੋਰ ਗੁਰੂ ਕੀਆਂ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਜਿਹੜੀਆਂ ਮਨਾ ਰਹੀਆਂ ਵਾ। ਤੇ ਸਾਡੇ ਵੀਰ ਗੁਰਦਿਆਲ ਸਿੰਘ ਜੀ, ਉਹਨਾਂ ਨੇ ਜੋ ਜੋ ਆ ਸਾਧ ਸਿੰਘ ਜੀ ਸਾਡੇ ਵੀਰ ਨਗਰ ਬ੍ਰਹਮਪੁਰੇ ਤੋਂ ਰੇੜੀ ਲੈ ਕੇ ਆਏ ਆ। ਇਹ ਜਿਸ ਤਰ੍ਹਾਂ ਜੋ ਆਪਣੀ ਮਾਂ ਬੋਲੀ ਆ, ਪੰਜਾਬੀ ਮਾਂ ਬੋਲੀ ਆ, ਉਹਦੀ ਉਹ ਚੜ੍ਹਦੀ ਕਲਾ ਵਾਸਤੇ, ਉਹਨੂੰ ਪ੍ਰਮੋਟ ਕਰਨ ਵਾਸਤੇ ਉਹਨਾਂ ਨੇ ਆਪਣੀ ਜਿਹੜੀ ਰੇੜੀ ਬਣਾਈ ਆ, ਉਹਦੇ ਉੱਤੇ ਸਾਰਾ ਜਿਹੜਾ ਪੁਰਾਣਾ ਵਿਰਸਾ ਸੀਗਾ ਉਹਨਾਂ ਨੇ ਪ੍ਰਦਰਸ਼ਨ ਕੀਤਾ ਵਾ ਤੇ ਸਾਨੂੰ ਬਹੁਤ ਵਧੀਆ ਲੱਗਾ ਵਾ। ਸੋ ਇਸ ਕਰਕੇ ਅਸੀਂ ਵੀਰ ਦਾ ਧੰਨਵਾਦ ਕਰਦੇ ਹਾਂ। ਮਹਾਂਪੁਰਖਾਂ ਦੀ ਸ੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ, ਜਿਹੜੇ ਸਾਧ ਸਿੰਘ ਜੀ ਜੋ ਮਨ ਦੇ ਵਿੱਚ ਹੋਵੇ ਉਹ ਝੋਲੀਆਂ ਦਰਸ਼ਨ ਕੀਤੇ ਹੀ ਉਹਨਾਂ ਦੇ ਭਰ ਜਾਂਦੀਆਂ ਵਾ। ਸੋ ਮਹਾਂਪੁਰਖਾਂ ਦਾ ਧੰਨਵਾਦ ਕਰਦੇ ਹਾਂ, ਵੀਰ ਗੁਰਦਿਆਲ ਸਿੰਘ ਜੀ ਉਹਨਾਂ ਦਾ ਧੰਨਵਾਦ ਕਰਦੇ ਹਾਂ। ਨਾਲੇ ਮੈਂ ਇੱਕ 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 ਲਫ਼ਜ਼ ਬੋਲਣਾ ਵਾ, ਜਿਸ ਤਰ੍ਹਾਂ ਪੰਜਾਬੀ ਮਾਂ ਬੋਲੀ ਨੂੰ ਕਿਸ ਤਰ੍ਹਾਂ ਸਾਧ ਸੰਗਤ ਜੀ ਜੋ ਸਾਡੇ ਵੀਰ ਸ਼ਿੰਗਾਰਦੇ ਆ। ਉਹ ਫਟਾਫਟ ਗੱਡੀ ਨੂੰ ਡਰਾਈਵਰਾ ਭਜਾਈ ਜਾ, ਭਜਾਈ ਜਾ, ਭਜਾਈ ਜਾ, ਫਟਾਫਟ ਗੱਡੀ ਨੂੰ ਡਰਾਈਵਰਾ ਭਜਾਈ ਜਾ, ਭਜਾਈ ਜਾ, ਭਜਾਈ ਜਾ। ਉਹਦੇ ਦਰ ਤੋਂ ਸਵਾਲੀ ਕੋਈ ਮੁੜਦਾ ਨਾ ਖਾਲੀ, ਉਹਦੇ ਦਰ ਤੋਂ ਸਵਾਲੀ ਕੋਈ ਮੁੜਦਾ ਨਾ ਖਾਲੀ, ਰੇਸ ਥੋੜੀ ਥੋੜੀ ਆਪੇ ਤੂੰ ਵਧਾਈ ਜਾ, ਫਟਾਫਟ ਗੱਡੀ ਨੂੰ ਡਰਾਈਵਰਾ ਭਜਾਈ ਜਾ, ਭਜਾਈ ਜਾ, ਭਜਾਈ ਜਾ, ਫਟਾਫਟ ਗੱਡੀ ਨੂੰ ਡਰਾਈਵਰਾ ਭਜਾਈ ਜਾ, ਭਜਾਈ ਜਾ, ਭਜਾਈ ਜਾ। ਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਹੋਰ ਸਾਧ ਸੰਗਤ ਜੀ, ਜਿਹੜੇ ਬੱਚੇ ਆਪਾਂ ਪਾਉਣੇ ਅੰਗਰੇਜ਼ੀ ਸਕੂਲਾਂ ਦੇ ਵਿੱਚ, ਉਹਦੇ ਆਪਾਂ ਨੂੰ ਕੋਈ ਸਮਝ ਨਹੀਂ ਲੱਗਦੀ। ਜਿਹੜੇ ਪੰਜਾਬੀ ਸਕੂਲ ਆ, ਜਿਨ੍ਹਾਂ ਦੇ ਵਿੱਚ ਵਧੀਆ ਪੜ੍ਹਾਈ ਹੁੰਦੀ ਆ, ਸਭ ਤੋਂ ਬੋਲੀ ਆਪਣੀ ਜਿਹੜੀ ਪੰਜਾਬੀ ਮਾਂ ਬੋਲੀ ਆ। ਅਸੀਂ ਵੀ ਆਪਣੀ ਜੋ ਸਿੱਖੀ ਸਰੂਪ ਕਰਕੇ ਤੇ ਪੰਜਾਬੀ ਮਾਂ ਬੋਲੀ ਕਰਕੇ ਰੋਜ਼ ਹੀ ਸਾਡੀਆਂ ਜਿਹੜੀਆਂ ਪੈਸੇ ਜਿਹੜੇ ਰੋਜ਼ ਜੇਬਾਂ ਦੇ ਵਿੱਚ ਪੈਂਦੇ ਆ ਸਿੱਖੀ ਸਰੂਪ ਕਰਕੇ। ਇਸ ਕਰਕੇ ਅਸੀਂ ਮਹਾਰਾਜ ਨੂੰ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਵੀ ਬਹੁਤ ਧੰਨਵਾਦ ਅਸੀਂ ਕਰ ਹੀ ਨਹੀਂ ਸਕਦੇ ਗੁਰੂ ਪੀਰਾਂ ਦਾ, ਜਿੰਨਾ ਸਾਨੂੰ ਦੇਣ ਦਿੱਤੀ ਆ। ਸੋ ਅਸੀਂ ਇੰਨੀਆਂ ਬੇਨਤੀਆਂ ਕਰਦੇ, ਖਿਮਾ ਦੇ ਜਾਚਕ ਆ, ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਨੂੰ ਪਤਾ ਹੀ ਹੈ ਕਿ ਬ੍ਰਹਮ ਗਿਆਨੀ ਬਾਬਾ ਦਇਆ ਸਿੰਘ ਜੀ ਦਲ ਪੰਥ ਬਾਬਾ ਬਿਧੀ ਚੰਦ ਜੀ ਦੇ ਜਿਹੜੇ ਗਿਆਰ੍ਹਵੇਂ ਮੁਖੀ ਸੀ, ਉਹਨਾਂ ਦੀ ਅੱਜ ਸਾਲਾਨਾ ਬਰਸੀ ਹੈ। ਉਸ ਬਰਸੀ ਦੇ ਸਮਾਗਮ ਦੇ ਵਿੱਚ ਇੱਕ ਵੀਰ ਆ ਰੇਹੜੀ ਲੈ ਕੇ ਆਇਆ ਹੈ। ਉਹਨੇ ਆਪਣੀ ਰੇਹੜੀ ਨੂੰ ਪੁਰਾਤਨ ਚੀਜ਼ਾਂ ਦੇ ਨਾਲ ਸ਼ਿੰਗਾਰਿਆ ਹੈ। ਬਹੁਤ ਸੋਹਣਾ ਲੱਗਾ ਵੇਖ ਕੇ। ਸਤਿਗੁਰੂ ਕਿਰਪਾ ਕਰੇ ਇਸੇ ਤਰ੍ਹਾਂ ਹੀ ਸਾਰੀਆਂ ਸੰਗਤਾਂ ਨੂੰ ਪਿਆਰ ਕਰਨ। ਕਈਆਂ ਸੰਗਤਾਂ ਨੇ ਨਾ ਪਿਆਰ ਕੀਤਾ, ਸਨਮਾਨਿਤ ਵੀ ਕੀਤਾ ਹੈ। ਪੁਰਾਣੀ ਵਿਰਾਸਤ ਨੂੰ ਸੰਭਾਲ ਕੇ ਬੈਠੇ ਨੇ। ਇਹ ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਦੇ ਵਿੱਚ, ਆਉਣ ਵਾਲੀ ਪੀੜ੍ਹੀ ਦੇ ਵਿੱਚ ਉਹਨਾਂ ਨੂੰ ਇਹ ਮੈਸੇਜ ਆ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।